ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ ਭਰਾਵੋ। ਅੱਜ ਆਪਾਂ ਪਹਿਲਾਂ ਵੀ ਪਾਉਣੇ ਹੁੰਨੇ ਆ ਇੱਕ ਐਸ ਭਚੰਗੀ ਦੀ ਵੀਡੀਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਆ?
ਠੀਕ।
ਅੱਜ ਫੇਰ ਆਪਾਂ ਵੀਡੀਓ ਬਣਾਉਣ ਲੱਗੇ ਆ। ਕਹਿੰਦਾ ਅੰਕਲ ਵੀਡੀਓ ਬਣਾ ਕੇ ਜਾਓ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਬਾਈ ਬਣ ਕੇ ਨਾਲ ਦੀ ਨਾਲ ਲਾਈਕ, ਸ਼ੇਅਰ ਤੇ ਕਮੈਂਟ ਲਾਜ਼ਮੀ ਕਰ ਦਿਆ ਕਰੋ, ਜਵਾਕ ਦੇ ਹੌਸਲਾ ਅਫਜ਼ਾਈ ਹੋ ਜਾਂਦਾ। ਜਥੇਦਾਰ ਬੱਚਾ ਸਾਡਾ ਹਨਾ। ਪੁੱਤ ਆਪਦਾ ਨਾਂ ਤੇ ਫੋਨ ਨੰਬਰ ਪਹਿਲਾਂ ਸ਼ੁਰੂ 'ਚ ਹੀ ਬੋਲ ਦੇ।
ਦਵਿੰਦਰ ਸਿੰਘ ਮੇਰਾ ਨਾਂ ਜੀ।
ਉੱਚੀ ਬੋਲ ਬੇਟੇ ਮਾੜਾ ਜਿਹਾ।
ਦਵਿੰਦਰ ਸਿੰਘ।
ਦਵਿੰਦਰ ਸਿੰਘ।
ਫੋਨ ਨੰਬਰ ਚੁਰਾਨਵੇਂ ਇੱਕ ਸੌ ਬਹੱਤਰ ਛੱਤੀ ਦੋ ਸੌ ਪੱਚੀ।
ਅਠੱਤੀ ਦੋ ਸੌ ਪੱਚੀ, ਚੁਰਾਨਵੇਂ ਇੱਕ ਸੌ ਬਹੱਤਰ ਅਠੱਤੀ ਦੋ ਸੌ ਪੱਚੀ ਭਜੰਗੀ ਦਾ ਨੰਬਰ ਹੈ ਬਾਈ। ਬੇਸ਼ੱਕ ਚਲਦੀ ਚਲਦੀ ਵੀਡੀਓ 'ਚ ਬਾਈ ਨੂੰ ਫੋਨ ਕਰ ਲਿਓ। ਸ਼ੁਰੂ ਕਰ ਕਰਾ, ਕਿਹੜੇ ਕਿਹੜੇ ਟਰੈਕਟਰ ਦਿਖਾਉਣਾ ਅੱਜ?
ਅੱਠ ਸੌ ਪਚਵੰਜਾ ਤੋਂ।
ਹੈ?
ਸਵਰਾਜ।
ਚਾਰ ਹੀ ਦਿਖਾਏਗਾ?
ਹਾਂਜੀ।
ਆਹ ਕਿਹੜਾ ਮਾਡਲ ਆ ਸਵਰਾਜ?
ਦੋ ਹਜ਼ਾਰ ਚੌਦਾਂ ਮਾਡਲ।
ਦੋ ਹਜ਼ਾਰ ਤੇ ਚੌਦਾਂ ਮਾਡਲ ਹੈ, ਤਾਂ ਪੁਰਾਣੀ ਵੀਡੀਓ 'ਚ ਵੀ ਦਿਖਾਇਆ ਸੀ, ਉਹੀ ਟਰੈਕਟਰ ਹੈ?
ਹਾਂਜੀ।
ਚੰਗਾ ਟਰੈਕਟਰ ਚੰਗਾ ਹੈ ਨਾ। ਟਾਇਰ ਕਿੰਨੇ ਪੁੱਤੇ ਦੇ?
ਸੱਠ ਕੁ ਪੈਸੇ।
ਸੱਠ ਕੁ ਪੈਸੇ ਟਾਇਰ ਹੈਗੇ, ਅਲਾਈਅੰਸ ਕੰਪਨੀ ਦੇ ਹਨਾ?
ਹਾਂਜੀ।
ਅਲਾਈਅੰਸ ਯੋਕੋਹਾਮਾ ਦੇ ਅਲਾਈਅੰਸ ਕੰਪਨੀ ਦੇ ਟਾਇਰ ਨੇ, ਜਿਹੜਾ ਮਹਿੰਗਾ ਟਾਇਰ ਆ ਸਭ ਤੋਂ। ਡਬਲ ਡਿਸਟ੍ਰੀਬਿਊਟਰ ਟਰੈਕਟਰ ਹੈ, ਤੇਲ ਬ੍ਰੇਕ ਵਾਲਾ ਹੈ। ਹੈ ਜੀ?
ਹਾਂਜੀ।
ਰਿਵਰਸ ਪੀਟੀਓ ਵੀ ਹੁੰਦਾ ਪੁੱਤ ਇਹ?
ਹਾਂਜੀ।
ਰਿਵਰਸ ਪੀਟੀਓ, ਫਿਰ ਤਾਂ ਟੌਪ ਮਾਡਲ ਟਰੈਕਟਰ ਹੀ ਹੈ। ਤੇਲ ਵਾਲੀ ਟੈਂਕੀ ਅਲੱਗ ਤੋਂ ਲੱਗੀ ਹੋਈ ਹੈ।
ਹਾਂਜੀ, ਕਰਲਾ।
ਮਾਡਲ ਦੋ ਹਜ਼ਾਰ ਚੌਦਾਂ।
ਹਾਂਜੀ।
ਕਿਰਲੋਸਕਰ ਇੰਜਣ ਹੈ?
ਹਾਂਜੀ।
ਕਿਰਲੋਸਕਰ ਦੀ ਮੋਹਰ ਜੀ ਕਿੱਥੇ ਜੇ ਹੈ? ਇਹ ਆ ਰਹੀ ਜੀ ਕਿਰਲੋਸਕਰ ਦੀ ਮੋਹਰ, ਦੇਖ ਲਓ। ਕਿਰਲੋਸਕਰ ਇੰਜਨ ਚ ਹੈ। ਬਹੁਤ ਡਿਮਾਂਡ ਆਉਂਦੀ ਹੈ ਭਰਾਵਾਂ ਦੀ ਵੀ ਯਾਰ ਕਿਰਲੋਸਕਰ ਇੰਜਨ ਚ ਸਾਨੂੰ ਟਰੈਕਟਰ ਚਾਹੀਦਾ ਹੈਗਾ। ਦੋ ਹਜ਼ਾਰ ਤੇ ਚੌਦਾਂ ਮਾਡਲ, ਇਹ ਭਚੰਗੀ ਕੋਲੇ ਖੜਾ ਹੈ, ਬਠਿੰਡਾ ਨੰਬਰ ਹੈ ਵੀਰੇ। ਇਹਦਾ ਮੁੱਲ ਕਰਦੇ ਹੋ ਚਾਰ ਲੱਖ ਤੇ ਪੈਂਹਠ ਹਜ਼ਾਰ, ਤੇ ਦੇਣਾ ਕਿੰਨੇ ਦਾ ਪੁੱਤ ਇਹ?
ਚਾਰ ਪੰਤਾਲੀ।
ਹੈ ਜੀ?
ਚਾਰ ਪੰਤਾਲੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ, ਤਿੰਨ ਲੱਖ ਦਾ ਟਰੈਕਟਰ ਤੇ ਲੋਨ ਹੋ ਜੂ ਹਨਾ?
ਹਾਂਜੀ।
ਚਾਰ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦੇਗਾ। ਅੱਗੇ ਆ ਜਾਂਦਾ ਸੱਤ ਸੌ ਚੁਤਾਲੀ। ਸੱਤ ਸੌ ਚੁਤਾਲੀ ਕਿਹੜਾ ਮਾਡਲ ਹੈ? ਦੋ ਹਜ਼ਾਰ ਤੇ ਸੋਲਾਂ ਮਾਡਲ।
ਸੋਲਾਂ।
ਪੁੱਤ ਇਹਦਾ ਨੰਬਰ ਕਿੱਥੋਂ ਦਾ ਹੈਗਾ? ਅੱਗੇ ਲਿਖਿਆ ਹੈ ਨਾ?
ਪੰਜਾਬ ਦਾ ਜੀ।
ਪੰਜਾਬ ਨੰਬਰ ਹੈ, ਠੀਕ ਹੈ। ਟਰੈਕਟਰ ਸਾਰਾ ਓਰੀਜਨਲ ਪੇਂਟ ਦਾ ਹੈ?
ਹਾਂਜੀ।
ਇਹ ਟਾਇਰ ਇਹਦੇ ਜਿਹੜੇ ਦੀਵਾਰ ਦੇ ਕਿ ਨਾਲ ਦੇ ਆ?
ਨਾਲ ਦੇ ਜੀ।
ਨਾਲ ਦੇ ਟਾਇਰ ਹੈ। ਇਹ ਨਹੀਂ ਕਿਰਲੋਸਕਰ ਇੰਜਨ, ਇਹ ਮਹੱਲੇ ਵਾਲਾ ਇੰਜਨ ਹੈ ਇਹ 'ਚ ਹਨਾ?
ਹਾਂਜੀ।
ਟਰੈਕਟਰ ਇਹ ਸੋਹਣਾ ਹੈਗਾ, ਟਾਇਰ ਪਏ ਆ ਟਰੈਕਟਰ ਦੇ ਅੱਸੀ ਪੈਸੇ ਹੈ, ਅੱਸੀ ਪੈਸੇ ਟਰੈਕਟਰ ਦੇ ਟਾਇਰ ਪਏ ਆ ਜੀ। ਟਰੈਕਟਰ ਚੰਗਾ ਹੈਗਾ। ਇਹਦਾ ਮੁੱਲ ਚਾਰ ਲੱਖ ਤੇ ਪੈਂਹਠ ਹਜ਼ਾਰ ਆ ਪੁੱਤ। ਤੇ ਰੌ- ਇਹਦਾ ਸੌਦਾ ਕਿੱਥੇ ਜਾਊਗਾ, ਕਿੰਨੇ ਦਾ? ਮਗਰਾੜ ਮੁੱਲ ਬਹੁਤ ਸੋਹਣੇ ਪਏ ਆ।
ਹਾਂਜੀ।
ਹੈ, ਇਹਦਾ ਸੌਦਾ ਕਿੰਨੇ ਕਿੰਨੇ ਦਾ ਹੋਊਗਾ?
ਚਾਰ ਪਚੱਤਰ ਦਾ ਜੀ।
ਚਾਰ ਲੱਖ ਪਚੱਤਰ ਹਜ਼ਾਰ ਦਾ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਹੈ ਹਨਾ? ਇੱਧਰ ਮੰਡੀ ਦੀਆਂ ਰੌਣਕਾਂ।
ਮੈਂ ਕਹਿਣਾ ਮਾੜਾ ਪਿੱਛੇ ਵੀ ਦਿਖਾਓ।
ਰੌਣਕਾਂ। ਅੱਗੇ ਹੈਗਾ ਇਹ ਬਾਈ ਕਹਿੰਦਾ ਦੇਊਂਗਾ ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਏ ਦਾ ਟਰੈਕਟਰ, ਤੇ ਚੰਗੀ ਤਰ੍ਹਾਂ ਤੁਸੀਂ ਝਾਤ ਮਾਰ ਲਓ ਜੀ। ਆਈ ਆਈ ਆਹ ਹੋ ਗਿਆ ਸੱਤ ਸੌ ਚੁਤਾਲੀ। ਇਹ ਤੇ ਲੋਨ ਹੋ ਜਾਊਗਾ ਪੁੱਤ ਸਾਢੇ ਤਿੰਨ ਲੱਖ ਦਾ?
ਹਾਂਜੀ ਹਾਂਜੀ, ਹੋ ਜੂਗੀ।
ਪੁਰਾਣਾ ਟਰੈਕਟਰ ਵੀ ਵਿੱਚ ਕੱਟਿਆ ਜਾਊਗਾ ਜੇ ਕਿਸੇ ਭਰਾ ਨੇ ਕਟਾਉਣਾ ਹੋਵੇ। ਅੱਗੇ ਆ ਜਾਂਦਾ ਹੈਗਾ ਅੱਠ ਸੌ ਪਚਵੰਜਾ। ਇਹ ਕਿਹੜਾ ਮਾਡਲ ਹੈ ਪੁੱਤਰਾ?
ਦੋ ਹਜ਼ਾਰ ਦਸ ਮਾਡਲ।
ਦੋ ਹਜ਼ਾਰ ਤੇ ਦਸ ਮਾਡਲ ਟਰੈਕਟਰ ਹੈ, ਤੇਲ ਬ੍ਰੇਕ ਵਾਲਾ, ਰਿਵਰਸ ਪੀਟੀਓ ਤੇ ਪਾਵਰ ਸਟੀਅਰਿੰਗ।
ਹਾਂਜੀ।
ਪਾਵਰ ਸਟੀਅਰਿੰਗ ਇਹ ਥ੍ਰੀ ਸਪੀਡ ਵੀ ਹੈ ਪੁੱਤ ਕਿ ਟੂ ਸਪੀਡ ਹੈ?
ਹਾਂਜੀ, ਥ੍ਰੀ ਸਪੀਡ।
ਇਹ ਥ੍ਰੀ ਸਪੀਡ ਵੀ ਕੀਤਾ ਹੋਇਆ ਭਰਾਵੋ। ਆਹ ਦੇਖੋ, ਆਹ ਐਕਸਟਰਾ ਗੇਅਰ ਲੱਗਿਆ ਹੋਇਆ, ਥ੍ਰੀ ਸਪੀਡ ਟਰੈਕਟਰ ਹੈਗਾ, ਦੋ ਹਜ਼ਾਰ ਦਸ ਮਾਡਲ ਟਰੈਕਟਰ, ਪੂਰਾ ਚੰਗਾ ਟਰੈਕਟਰ ਹੈਗਾ।
ਠੀਕ ਹੈ। ਇਹਦੀ ਟਰੈਕਟਰ ਦੀ ਡਿਮਾਂਡ ਕੀ ਹੈ ਪੁੱਤ?
ਇਹ ਤਿੰਨ ਸਤੱਤਰ ਹੈ।
ਤਿੰਨ ਲੱਖ ਤੇ ਸਤੱਤਰ ਹਜ਼ਾਰ। ਦੇਣਾ ਕਿੰਨੇ ਦਾ?
ਤਿੰਨ ਸਤਵੰਜਾ ਦੇ।
ਜੇ ਆਪਾਂ ਇਹਦੇ ਨੰਬਰ ਦੀ ਗੱਲ ਕਰੀਏ, ਨੰਬਰ ਹੈਗਾ ਪੀ ਬੀ ਪੈਂਹਠ ਮੋਹਾਲੀ ਦਾ, ਸਤੱਤਰ ਸਤਾਰਾਂ, ਤਿੰਨ ਸੱਤ ਆ ਗਏ ਤੇ ਇੱਕ ਏਕ ਆ ਗਿਆ, ਹਨਾ?
ਹਾਂਜੀ।
ਚੰਗਾ ਟਰੈਕਟਰ ਹੈਗਾ, ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕ ਹੈ, ਰਿਵਰਸ ਪੀਟੀਓ ਹੈ ਟਰੈਕਟਰ। ਵੀਡੀਓ ਚੰਗੀ ਲੱਗੀ ਤਾਂ ਜਲਦੀ ਜਲਦੀ ਨੂੰ ਸ਼ੇਅਰ ਕਰੀ ਚੱਲੋ ਮੇਰੇ ਵੀਰੋ, ਟਰੈਕਟਰ ਬਹੁਤ ਵਧੀਆ ਹੈਗਾ। ਠੀਕ ਹੈ। ਅੱਗੇ ਭਜੰਗੀ ਕੋਲ ਟਰੈਕਟਰ ਆ ਜਾਂਦਾ ਹੈਗਾ ਦੋ ਹਜ਼ਾਰ ਤੇ ਬਾਰਾਂ ਮਾਡਲ ਅੱਠ ਸੌ ਪਚਵੰਜਾ। ਇਹਦਾ ਨੰਬਰ ਆਪਾਂ ਸ਼ੁਰੂ 'ਚ ਹੀ ਦਿਖਾ ਦਿੰਨੇ ਆ, ਰੈੱਡ ਹਾਰਸ। ਇਹਦਾ ਵੀ ਨੰਬਰ ਹੈਗਾ ਪੰਜਾਬ ਦਾ, ਫਿਰੋਜ਼ਪੁਰ ਦਾ, ਰੈੱਡ ਹਾਰਸ। ਇਹ ਦੋ ਹਜ਼ਾਰ ਚੌਦਾਂ ਮਾਡਲ ਹੈ?
ਨਹੀਂ, ਬਾਰਾਂ ਹੀ।
ਬਾਰਾਂ ਮਾਡਲ, ਸੌਰੀ, ਬਾਰਾਂ ਮਾਡਲ। ਅੱਧੇ ਕੁ ਟਰੈਕਟਰ ਦੇ ਟਾਇਰ ਹੈ, ਅੱਧੋਂ ਪੂਰਾ ਵੱਧ ਹੀ ਹੈ। ਚੰਗਾ ਟਰੈਕਟਰ ਹੈਗਾ, ਰੰਗ ਰੂਪ ਦਾ ਟਰੈਕਟਰ ਸੋਹਣਾ ਹੈਗਾ। ਵਿੱਚ ਪੁਰਾਣਾ ਟਰੈਕਟਰ ਜੇ ਕਟਾਉਣਾ ਤੁਸੀਂ ਉਹ ਵੀ ਕੱਟਿਆ ਜਾਊਗਾ, ਜੇ ਲੋਨ ਕਰਾ ਕੇ ਲੈਣਾ ਤਾਂ ਟਰੈਕਟਰ ਤੇ ਲੋਨ ਵੀ ਹੋ ਜਾਊਗਾ।
ਕਿਰਲੋਸਕਰ ਇੰਜਨ।
ਪਾਵਰ ਸਟੀਅਰਿੰਗ ਵਾਲਾ ਟਰੈਕਟਰ ਹੈ, ਅੱਠ ਸਵਰਾਜ ਅੱਠ ਸੌ ਪਚਵੰਜਾ। ਇਹ ਤਾਂ ਟੂ ਸਪੀਡ ਚ ਹੈ?
ਹਾਂਜੀ।
ਟੂ ਚ ਟੂ ਸਪੀਡ ਟਰੈਕਟਰ ਹੈਗਾ, ਬਾਡੀ ਲਾਈਨ ਦਾ ਚੰਗਾ ਵੀਰੋ। ਜੇ ਚੰਗਾ ਲੱਗਿਆ ਤਾਂ ਝੰਗੀ ਨਾਲ ਹੀ ਆਪਣੇ ਨਾਲ ਸੰਪਰਕ ਕਰ ਲਿਓ, ਪੁਰਾਣਾ ਟਰੈਕਟਰ ਵਿੱਚ ਕੱਟਿਆ ਜਾਊਗਾ। ਕੋਈ ਜੇ ਟਰੈਕਟਰ ਤੇ ਲੋਨ ਕਰਾਉਣਾ ਤਾਂ ਲੋਨ ਕਰਾ ਕੇ ਵੀ ਟਰੈਕਟਰ ਦੇ ਦੇਣਗੇ। ਸਾਰੇ ਪੰਜਾਬ ਨੰਬਰ ਦੇ ਟਰੈਕਟਰ ਹੁੰਦੇ ਆ। ਹੋਰ ਪੁੱਤਰ ਕਿੰਨੇ ਕੁ ਟਰੈਕਟਰ ਖੜੇ ਆ ਘਰੇ?
ਦੋ ਖੜੇ ਨੇ।
ਦੋ ਟਰੈਕਟਰ ਹੋਰ ਘਰੇ ਖੜੇ, ਕਿਹੜੇ ਕਿਹੜੇ ਆ?
ਇੱਕ ਤਾਂ ਸੋਲਾਂ ਮਾਡਲ ਅੱਠ ਸੌ ਪਚਵੰਜਾ ਜੀ।
ਅੱਛਾ।
ਇੱਕ ਉੱਨੀ ਮਾਡਲ।
ਉੱਨੀ ਮਾਡਲ ਅੱਠ ਸੌ ਪਚਵੰਜਾ, ਇੱਕ ਨੌ ਸੌ ਤਰੇਹਠ ਵੀ ਆ ਤੁਹਾਡੇ ਕੋਲੇ?
ਹਾਂਜੀ।
ਉਹ ਕਿਹੜਾ ਮਾਡਲ ਹੈ?
ਉਹ ਵੀਹ ਮਾਡਲ।
ਜੇ ਕੋਈ ਇਹਨਾਂ ਟਰੈਕਟਰਾਂ ਸੰਬੰਧੀ, ਰੇਟਾਂ ਸੰਬੰਧੀ ਜਾਣਕਾਰੀ ਲੈਣੀ ਹੋਵੇ ਤਾਂ ਬਾਈ ਨਾਲ ਤੁਸੀਂ ਸੰਪਰਕ ਕਰ ਲਿਓ। ਪੁੱਤ ਆਪਦਾ ਫੋਨ ਨਾਮ, ਫੋਨ ਨੰਬਰ ਤੇ ਐਡਰੈਸ ਦੁਬਾਰਾ ਫੇਰ ਬੋਲ ਦਿਓ।
ਦਵਿੰਦਰ ਸਿੰਘ ਜੀ।
ਹਾਂ।
ਫੋਨ ਨੰਬਰ ਚੁਰਾਨਵੇਂ ਇੱਕ ਸੌ ਬਹੱਤਰ ਅਠੱਤੀ ਦੋ ਸੌ ਪੱਚੀ।
ਹਾਂ। ਪਿੰਡ?
ਸੁੱਖਾ ਸਿੰਘ ਵਾਲੇ।
ਪਿੰਡ ਸੁੱਖਾ ਸਿੰਘਾਂ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਇੱਥੋਂ ਆ ਕੇ ਤੁਸੀਂ ਟਰੈਕਟਰ ਸੰਬੰਧੀ, ਰੇਟ ਸੰਬੰਧੀ ਜਾਣਕਾਰੀ ਲੈ ਸਕਦੇ ਹੋ। ਵੀਡੀਓ ਜਲਦੀ ਜਲਦੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ, ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ, ਤਦ ਤੱਕ ਲਈ ਰੱਬ ਰਾਖਾ ਜੀ।